ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਅੱਜ ਚਾਰੇ ਪਾਸੇ ਭਾਰਤ ਸਰਕਾਰ ਦੀ ਕਿਰਕਰੀ ਹੁੰਦੀ ਨਜ਼ਰ ਆ ਰਹੀ ਹੈ ਔਰ ਦੱਸਦੇ ਹਾਂ ਕਿ ਜਿਸ ਤਰ੍ਹਾਂ ਪੰਜਾਬੀਆਂ ਨੂੰ ਅਮਰੀਕਾ ਵੱਲੋਂ ਡਿਪੋਰਟ ਕਰਕੇ ਪੰਜਾਬ ਵਿੱਚ ਉਤਾਰਿਆ ਗਿਆ, ਉਹ ਤਸਵੀਰਾਂ ਅਸੀਂ ਜਦੋਂ ਸੋਸ਼ਲ ਮੀਡੀਆ ਤੇ ਵੇਖਦੇ ਹਾਂ ਤਾਂ ਸੱਚਮੁੱਚ ਸ਼ਰਮ ਦੇ ਨਾਲ ਸਿਰ ਝੁਕ ਜਾਂਦਾ ਹੈ ਕਿ ਭਾਰਤੀਆਂ ਨੂੰ ਭਾਰਤ ਦੀ ਹੀ ਧਰਤੀ ਦੇ ਉੱਪਰ ਕਿਸ ਤਰ੍ਹਾਂ ਗੁਲਾਮਾਂ ਦੀ ਤਰ੍ਹਾਂ ਉਤਾਰਿਆ ਗਿਆ ਹੈ। ਹੱਥਾਂ ਵਿੱਚ ਹੱਥ ਕੜੀਆਂ ਨੇ, ਪੈਰਾਂ ਵਿੱਚ ਬੇੜੀਆਂ ਨੇ। ਜਦੋਂ ਤਸਵੀਰਾਂ ਆਪਾਂ ਵੇਖਦੇ ਹਾਂ ਤਾਂ ਬੜੀ ਸ਼ਰਮ ਮਹਿਸੂਸ ਹੁੰਦੀ ਹੈ। ਉਸ ਵੇਲੇ ਹਰ ਇੱਕ ਦੀ ਜ਼ੁਬਾਨ ਤੇ ਇੱਕੋ ਹੀ ਸਵਾਲ ਸੀ ਕਿ ਮੋਦੀ ਸਾਹਿਬ ਅਕਸਰ ਕਹਿੰਦੇ ਨੇ ਕਿ ਡੋਨਲਡ ਟਰੰਪ ਦੇ ਨਾਲ ਮੇਰੇ ਦੋਸਤਾਨਾ ਰਿਲੇਸ਼ਨ ਹੈ, ਬੜੇ ਅੱਛੇ ਮਿੱਤਰ ਹਾਂ, ਲੇਕਿਨ ਕੀ ਇਹ ਆਪਣੇ ਮਿੱਤਰ ਨੂੰ ਇਹ ਨਹੀਂ ਕਹਿ ਸਕਿਆ ਕਿ ਮੇਰੇ ਭਾਰਤ ਦੇ ਲੋਕਾਂ ਨੂੰ ਇਸ ਤਰ੍ਹਾਂ ਮਤਲਬ ਗੁਲਾਮਾਂ ਦੀ ਤਰ੍ਹਾਂ ਤੁਸੀਂ ਧਰਤੀ ਤੇ ਨਹੀਂ ਉਤਾਰ ਸਕਦੇ। ਇੱਕ ਛੋਟਾ ਜਿਹਾ ਮੁਲਕ ਕੋਲੰਬੀਆ, ਜਿਸ ਦੇ ਰਾਸ਼ਟਰਪਤੀ ਨੇ ਬਕਾਇਦਾ ਤੌਰ ਤੇ G7 ਆਪਣੀ ਧਰਤੀ ਤੇ ਉਤਾਰਨਾ ਉਸ ਨੂੰ ਇਜਾਜ਼ਤ ਨਹੀਂ ਦਿੱਤੀ, ਲੇਕਿਨ ਦੋਸਤੋ ਭਾਰਤ ਇੱਕ ਸਭ ਤੋਂ ਦੁਨੀਆ ਦਾ ਵੱਡਾ ਲੋਕਤੰਤਰ ਦੇਸ਼, ਇਸ ਦੇ ਪ੍ਰਧਾਨ ਮੰਤਰੀ ਨੇ ਅਜਿਹੇ ਸ਼ਬਦ ਕਿਉਂ ਨਹੀਂ ਕਹੇ? ਔਰ ਵੱਡੀ ਗੱਲ ਇੱਥੇ ਇਹ ਹੈ ਕਿ G7 ਜਦੋਂ ਹੀ ਪੰਜਾਬ ਦੀ ਧਰਤੀ ਤੇ ਉਤਰਿਆ ਤਾਂ ਸੱਚਮੁੱਚ ਅੰਮ੍ਰਿਤਸਰ ਦੇ ਏਅਰਪੋਰਟ ਦੇ ਉੱਪਰ ਉਹ ਮਾਹੌਲ, ਉਹ ਦ੍ਰਿਸ਼, ਉਹ ਮਤਲਬ ਕਹਿ ਸਕਦੇ ਹਾਂ ਕਿ ਤਸਵੀਰਾਂ ਵੇਖਣ ਵਾਲੀਆਂ ਸਨ। ਹਰ ਇੱਕ ਦੇ ਚਿਹਰੇ ਉੱਪਰ ਮਾਯੂਸੀ ਸੀ, ਡਰ ਸੀ, ਭੈ ਸੀ, ਕਿਉਂਕਿ 205 ਦੇ ਕਰੀਬ ਜਿਹੜੇ ਭਾਰਤੀ ਆਏ ਨੇ ਉਹਨਾਂ ਵਿੱਚੋਂ ਸਭ ਤੋਂ ਵੱਧ ਗੁਜਰਾਤ ਔਰ ਦੂਜੇ ਪਾਸੇ ਪੰਜਾਬ ਦੇ ਨੇ, 33 ਗੁਜਰਾਤ ਦੇ ਨੇ, 30 ਪੰਜਾਬ ਦੇ ਨੇ, ਹਰਿਆਣੇ ਦੇ ਨੇ ਔਰ ਚੰਡੀਗੜ੍ਹ ਦੇ ਨੇ, ਮਹਾਰਾਸ਼ਟਰ ਦੇ ਨੇ ਔਰ ਯੂਪੀ ਦੇ ਨੇ। ਫਿਰ ਪੰਜਾਬ ਹੀ ਇਹ ਜੋ ਵਿਮਾਨ ਹੈ C-70, ਇਹ ਕਿਉਂ ਉਤਾਰਿਆ ਗਿਆ? ਔਰ ਵੱਡੀ ਗੱਲ ਇੱਥੇ ਇਹ ਦੋਸਤੋ ਕਿ ਜਦੋਂ ਕੋਲੰਬੀਆ ਦੇ ਰਾਸ਼ਟਰਪਤੀ ਨੇ ਇਹ ਸਾਰਾ ਕੁਝ ਕੀਤਾ ਤੇ ਸਾਡੇ ਦੇਸ਼ ਦੇ ਜਿਹੜੇ ਮੰਤਰੀ ਹੈ, ਪ੍ਰਧਾਨ ਮੰਤਰੀ ਸਾਹਿਬ, ਉਹ ਉਸ ਵੇਲੇ ਕਿੱਥੇ ਸਨ? ਔਰ ਵੱਡੀ ਗੱਲ ਇਹ ਹੈ ਕਿ ਕਿਸੇ ਵੀ ਮੀਡੀਆ ਨੂੰ ਇਹ ਜਿਹੜੀਆਂ ਤਸਵੀਰਾਂ ਹੈ ਉਹ ਲੈਣ ਦੀ ਇਜਾਜ਼ਤ ਨਹੀਂ ਦਿੱਤੀ। ਔਰ ਜਿਹੜੀਆਂ ਆਪਾਂ ਵੀਡੀਓਜ਼ ਦੇਖਦੇ ਹਾਂ ਇਹ ਬਕਾਇਦਾ ਤੌਰ ਤੇ ਸੋਸ਼ਲ ਉੱਥੇ ਦੇ ਮੌਜੂਦ ਲੋਕਾਂ ਨੇ ਆਪਣੇ ਆਪਣੇ ਜਿਹੜੀ ਹੈ ਹਿਸਾਬ ਨਾਲ ਲਿੱਤੀਆਂ ਨੇ। ਅਦਰਵਾਈਜ਼ ਜੇ ਤੁਸੀਂ ਦੇਖੋ ਸੋਸ਼ਲ ਮੀਡੀਆ ਤੇ ਜਿਹੜੀਆਂ ਵੀਡੀਓ ਵਾਇਰਲ ਹੋ ਰਹੀਆਂ ਉਹਨਾਂ ਤੋਂ ਪਤਾ ਲੱਗਦਾ ਹੈ। ਔਰ ਵੱਡੀ ਗੱਲ ਇੱਥੇ ਹੈ ਦੋਸਤੋ ਕਿ ਸਾਡਾ ਭਾਰਤ ਦੇਸ਼, ਜਿਸ ਦਾ ਕਹਿ ਸਕਦੇ ਹਾਂ ਕਿ ਵਿਸ਼ਵ ਗੁਰੂ ਸ਼੍ਰੀ ਨਰਿੰਦਰ ਮੋਦੀ ਜੀ, ਜਿਨ੍ਹਾਂ ਦੇ ਦੋਸਤਾਂ ਦਾ ਰਿਲੇਸ਼ਨ ਹੋ ਸਕਦੇ ਨੇ, ਅੱਛੀ ਗੱਲ ਹੈ, ਲੇਕਿਨ ਇੱਕ ਦੋਸਤ ਹੋਣ ਦੇ ਨਾਤੇ ਡੋਨਲਡ ਟਰੰਪ ਦੇ ਨਾਲ ਕੀ ਇਹ ਗੱਲ ਨਹੀਂ ਕਰ ਸਕਦਾ ਸੀ? ਇਸ ਤਰ੍ਹਾਂ ਨਹੀਂ ਹੋਏਗਾ ਕਿ ਤੁਸੀਂ ਭਾਰਤੀ ਲੋਕਾਂ ਨੂੰ ਭਾਰਤ ਦੀ ਧਰਤੀ ਤੇ ਜਦੋਂ ਲੈ ਕੇ ਆਓਗੇ ਤਾਂ ਉਹਨਾਂ ਨੂੰ ਗੁਲਾਮਾਂ ਦੀ ਤਰ੍ਹਾਂ ਲੈ ਕੇ ਆਓਗੇ। ਔਰ ਅਜਿਹਾ ਕਹਿਣਾ ਇਹਨਾਂ ਨੇ ਪਤਾ ਨਹੀਂ ਕਿਉਂ ਹਿੰਮਤ ਹੀ ਨਹੀਂ ਪਈ। ਔਰ ਦੂਜੇ ਪਾਸੇ ਜੇ ਆਪਾਂ ਗੱਲ ਕਰੀਏ ਤਾਂ ਅੱਜ ਚਾਰੇ ਪਾਸੇ ਜਿਹੜੀ ਹੈ ਉਹ ਸਰਕਾਰ ਦੀ ਕਿਰਕਰੀ ਹੋ ਰਹੀ ਹੈ, ਕਿਰਕਰੀ ਹੋ ਰਹੀ ਹੈ। ਔਰ ਲੋਕ ਸਭਾ ਦੇ ਵਿੱਚ, ਵਿਧਾਨ ਸਭਾ ਦੇ ਵਿੱਚ ਤੁਸੀਂ ਵੇਖੋ ਕਿ ਵਿਰੋਧੀ ਕਿਸ ਤਰ੍ਹਾਂ ਉਹਨਾਂ ਨੂੰ ਲੋਕ ਸਭਾ ਦੇ ਵਿੱਚ, ਵਿਧਾਨ ਸਭਾ ਦੇ ਵਿੱਚ ਬਕਾਇਦਾ ਤੌਰ ਤੇ ਪ੍ਰਸ਼ਨ ਪੁੱਛ ਰਹੇ ਨੇ ਕਿ ਅਜਿਹਾ ਹੋਇਆ ਤਾਂ ਕੀ ਹੋਇਆ, ਆਖਰ ਇਸ ਦੇ ਪਿੱਛੇ ਕਾਰਨ ਕੀ ਹੈ। ਸੋ ਦੋਸਤੋ ਮੈਂ ਤਾਂ ਇੱਕੋ ਗੱਲ ਕਹਾਂਗਾ ਕਿ ਜਿਨ੍ਹਾਂ ਹਾਲਾਤਾਂ ਦੇ ਵਿੱਚ ਜਿਨ੍ਹਾਂ ਕਹਿ ਸਕਦੇ ਆ ਕਿ ਜਿਸ ਤਰ੍ਹਾਂ ਭਾਰਤ ਦੇ ਨਾਗਰਿਕਾਂ ਦੇ ਨਾਲ ਇਸ ਤਰ੍ਹਾਂ ਦਾ ਇੱਕ ਅਮਾਨਵੀय ਵਿਵਹਾਰ ਹੋਇਆ ਹੈ, ਉਸ ਨੂੰ ਕਿਸੇ ਨੇ ਵੀ ਪਸੰਦ ਨਹੀਂ ਕੀਤਾ, ਕਿਉਂਕਿ ਚਾਰੇ ਪਾਸੇ ਜਿਹੜਾ ਹੈ ਇੱਕ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਦੱਸਿਆ ਜਾ ਰਿਹਾ ਹੈ ਕਿ ਇੱਕ ਪਰਸਨ ਦੇ ਉੱਪਰ $4000 ਜਿਹੜੇ ਹੈ ਉਹ ਲਗਾਏ ਗਏ ਨੇ। ਆਮ ਜੇ ਰੂਟੀਨ ਦੇ ਵਿੱਚ ਆਪਾਂ ਮਤਲਬ ਟਿਕਟ ਦੀ ਗੱਲ ਕਰੀਏ ਤੇ $1000 ਜਿਹੜਾ ਹੈ ਉਹ ਲੱਗਦਾ ਹੈ, ਲੇਕਿਨ ਵਿਸ਼ੇਸ਼ ਵਿਮਾਨ ਦੇ ਵਿੱਚ ਉਤਾਰਿਆ ਗਿਆ ਪੰਜਾਬ ਦੀ ਧਰਤੀ ਦੇ ਉੱਪਰ, ਔਰ ਜਿਸ ਨੂੰ ਲੈ ਕੇ ਅੱਜ ਚਾਰੇ ਪਾਸੇ ਸਰਕਾਰ ਨੂੰ ਜਿਹੜੇ ਵਿਰੋਧੀ ਨੇ ਉਹ ਕਟਘਰੇ ਦੇ ਵਿੱਚ ਖੜਾ ਕਰ ਰਹੇ ਨੇ ਕਿ ਜੇ ਕੋਲੰਬੀਆ ਵਰਗਾ ਇੱਕ ਮੁਲਕ ਜਿਹੜਾ ਹੈ ਉਹ ਇਨਕਾਰ ਕਰ ਸਕਦਾ, ਆਪਣਾ ਵਿਮਾਨ ਭੇਜ ਕੇ ਆਪਣੇ ਨਾਗਰਿਕ ਬੁਲਾ ਸਕਦਾ, ਤਾਂ ਫਿਰ ਸਾਡੇ ਭਾਰਤ ਨੂੰ ਕੀ ਅਜਿਹਾ ਹੋ ਗਿਆ ਸੀਗਾ ਕਿ ਇਸ ਨੇ ਵਿਮਾਨ ਨਹੀਂ ਭੇਜਿਆ? ਔਰ ਇਹ ਵੀ ਸੋਸ਼ਲ ਮੀਡੀਆ ਤੇ ਖੂਬ ਗੱਲਾਂ ਬਾਤਾਂ ਚੱਲ ਰਹੀਆਂ ਨੇ ਕਿ ਅਮਰੀਕਾ ਦਾ ਜਦੋਂ ਇਹ C7 ਜਹਾਜ਼ ਇੱਥੇ ਪੰਜਾਬ ਦੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਉਤਰਿਆ ਤਾਂ ਉਸ ਵੇਲਾ ਭਾਰਤ ਦੇ ਪ੍ਰਧਾਨ ਮੰਤਰੀ ਤੇ ਯੂਪੀ ਦੇ ਮੁੱਖ ਮੰਤਰੀ ਇਹ ਬਕਾਇਦਾ ਤੌਰ ਤੇ ਪ੍ਰਯਾਗ ਰਾਜ ਦੇ ਵਿੱਚ ਡੁਬਕੀਆਂ ਲਗਾ ਰਿਹਾ ਸੀ। ਇਹ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ। ਕਿੰਨਾ ਸੱਚ ਹੈ, ਕਿੰਨਾ ਝੂਠ ਹੈ, ਮੇਰੇ ਤੋਂ ਵੱਧ ਤੁਸੀਂ ਜਾਣਦੇ ਹੋ। ਸੋ ਇਸ ਕਰਕੇ ਕਹਿ ਸਕਦੇ ਹਾਂ ਕਿ ਜਿਸ ਤਰ੍ਹਾਂ ਭਾਰਤ ਦੇ ਨਾਗਰਿਕਾਂ ਨੂੰ ਮਤਲਬ ਭਾਰਤ ਲਿਆਂਦਾ ਗਿਆ, ਪੈਰਾਂ ਵਿੱਚ ਬੇੜੀਆਂ ਪਾਈਆਂ, ਹੱਥਾਂ ਵਿੱਚ ਹੱਥਕੜੀਆਂ ਪਾਈਆਂ, ਔਰ ਕੱਲ ਤਾਂ ਇੱਕ ਬਿਆਨ ਹੈ, ਮਤਲਬ ਇਸ ਤਰ੍ਹਾਂ ਦਾ ਬਿਆਨ ਚੱਲ ਰਿਹਾ ਹੈ ਕਿ ਜੇ ਉਹਨਾਂ ਨੇ ਵਾਸ਼ਰੂਮ ਵੀ ਜਾਣਾ ਹੋਵੇ ਤਾਂ ਬਹੁਤ ਹੀ ਜ਼ਿਆਦਾ ਉਹਨਾਂ ਨੂੰ ਦਿੱਕਤ ਆਉਂਦੀ ਸੀ। ਸੋ ਦੋਸਤੋ, ਅਜਿਹਾ ਕਿਉਂ ਕੀਤਾ? ਜੇ ਉਹ ਗਲਤ ਤਰੀਕੇ ਦੇ ਨਾਲ ਗਏ ਸੀ ਤੇ ਕਮ ਸੇ ਕਮ ਉਹਨਾਂ ਦੇ ਨਾਲ ਹੋਰ ਤਰ੍ਹਾਂ ਵੀ ਪੇਸ਼ ਹੈ ਜਿਹੜਾ ਉਹ ਅਮਰੀਕਾ ਆ ਸਕਦਾ ਸੀ। ਅਜਿਹੇ ਹਾਲਾਤਾਂ ਦੇ ਵਿੱਚ ਕਿਉਂ ਇਹ ਟਰੰਪ ਨੇ ਸਾਰਾ ਕੁਝ ਵੇਖਿਆ ਹੈ ਔਰ ਕੀਤਾ ਹੈ? ਇਸ ਤੇ ਭਵਿੱਖ ਦੇ ਵਿੱਚ ਕੀ ਕੀ ਅਪਡੇਟਸ ਆਉਣਗੀਆਂ, ਉਸ ਤੇ ਰਹੇਗੀ POSU-NAMA ਚੈਨਲ ਦੀ ਨਜ਼ਰ। ਜੁੜੇ ਰਹੋ POSU-NAMA ਚੈਨਲ ਦੇ ਨਾਲ। ਮੈਨੂੰ ਦਿਓ ਇਜਾਜ਼ਤ।